ਚਲੋ ਹੋਰ ਉੱਚੀ ਚੱਕ। ਆ ਗਿਆ ਆ ਗਿਆ ਆ ਗਿਆ, ਆ ਗਿਆ।
ਚੈੱਕ ਕਰੋ ਪ੍ਰੈਸ਼ਰ।
ਚੈੱਕ। ਚੱਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਹੈ ਨੀਟੇ? ਵਾਹਿਗੁਰੂ ਜੀ, ਵਾਹਿਗੁਰੂ ਜੀ। ਉਹ ਸਾਹਮਣੇ ਧੁੰਦ ਦਾ ਸ਼ਾਨਦਾਰ ਨਜ਼ਾਰਾ, ਕੰਧ ਬਣੀ ਖੜੀ ਆ ਧੁੰਦ ਜਮਾਂ ਉਹ ਸੜਕ ਤੇ। ਤੇ ਬਾਕੀ ਮੌਸਮ ਠੀਕ ਹੈ, ਬੱਦਲਬਾਈ ਵਾਲਾ ਮਾਹੌਲ ਜਾਂ ਚੜ੍ਹਦੇ ਸੂਰਜ ਦਾ ਨਜ਼ਾਰਾ। ਸੱਤ ਵਜੇ ਦਾ ਸਮਾਂ ਤੇ ਜਿੰਮ 'ਚ ਸਰੀਰ ਦੀ ਧੁੱਕੀ ਕੱਢ ਕੇ ਘਰਾਂ ਨੂੰ ਵਾਪਸ। ਹਾਂ ਬੱਗੜ, ਕਿਵੇਂ ਆ? ਤੇ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਬੱਚੇ, ਬਜ਼ੁਰਗਾਂ, ਚਾਚਿਆਂ, ਤਾਈਆਂ, ਸਾਰਿਆਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਬਲੌਗ 'ਚ। ਸੋਲਰ ਚਲਾਉਣੀ ਆ ਅੱਜ ਆਪਣੀ, ਆਨਲਾਈਨ ਕਰਨੀ ਆ। ਪਰਸੋਂ ਸੋਲਰ ਪੈਨਲ ਫਿੱਟ ਕਰ ਗਏ ਸੀ, ਕੱਲ ਆਪਣੀਆਂ ਮੋਟਰਾਂ ਫਿੱਟ ਕਰਤੀਆਂ ਤੇ ਅੱਜ ਉਹਨਾਂ ਨੂੰ ਚਲਾਵਾਂਗੇ, ਆਨਲਾਈਨ ਕਰਾਂਗੇ ਤੇ ਦੇਖਦੇ ਹਾਂ ਕਿੰਨਾ ਕੁ ਪਾਣੀ ਧਾਣੀ ਕੱਢਣਗੀਆਂ ਤੇ ਕਿਹੋ ਜੀ ਗੱਲਬਾਤ ਰਹਿੰਦੀ ਹੈ। ਤੇ ਇੱਧਰ ਸਾਡਾ ਭਾਣਜਾ ਯਸਮਨ ਸਿੰਘ ਤਕੜਾ। ਸਤਿ ਸ਼੍ਰੀ ਅਕਾਲ। ਕੌਣ ਬੁਲਾਊਗਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਹ ਸੰਗਦਾ ਹੁੰਦਾ ਗਾ ਇੱਕ ਦੋ ਕੁ ਦਿਨ ਜਦੋਂ ਆਉਂਦਾ ਗਾ ਤੇ ਉਸ ਤੋਂ ਬਾਅਦ ਇਹਨੂੰ ਪਤਾ ਹੁੰਦਾ ਕਿ ਰੋਜ਼ ਚੱਲ ਵੀਡੀਓ 'ਚ ਆਈ ਜਾਂਦੇ, ਫਿਰ ਹੌਲੀ ਹੌਲੀ ਸੰਗਣੋਂ ਹਟ ਜਾਂਦਾ ਗਾ। ਬੱਗੜ ਜਾਣਦਾ ਤੈਨੂੰ? ਉਨੱਤੀ ਫੱਗਣ, ਬਾਰਾਂ ਮਾਰਚ ਬਾਰਾਂ ਵੀਹ ਸੌ ਪੱਚੀ ਤੇ ਦਿਨ ਬੁੱਧਵਾਰ ਦਾ। ਤੇ ਕਰਦੇ ਹਾਂ ਅੱਜ ਦਾ ਪ੍ਰੋਗਰਾਮ ਸ਼ੁਰੂ ਤੇ ਐਂਡ ਤੱਕ ਜਰੂਰ ਦੇਖੋ। ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਉਹ ਵੇਖ ਸਕਦੇ ਹੋ, ਸੁਣ ਸਕਦੇ ਹੋ। ਸਬਸਕ੍ਰਾਈਬ ਕਰ ਲਿਓ ਨਵੇਂ ਤਾਂ ਫੋਲੋ ਵੀ ਲਾਜ਼ਮੀ ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ ਭਾਈ ਹਾਲੇ ਤੱਕ। ਠੀਕ ਹੈ। ਬੱਗੜ ਨੂੰ ਭੁੱਖ ਲੱਗੀ ਆ, ਰੋਟੀ ਤਾਂ ਨਹੀਂ ਪਈ ਇਹਨੂੰ?
ਪੈਰ ਦੇਖੀ। ਪਾ ਦੀਆਂ ਦੋ।
ਪਾਤੀਆਂ? ਚਲ ਹੋਰ ਖਾ ਲੂਗਾ ਉਧਰੋਂ।
ਉਹਦੇ ਵਿੱਚ ਬਿੱਲੀ ਦੇ ਗੋਲੇ ਮੋਰਾ ਕੱਢਿਆ ਹੋਇਆ ਸੀ, ਅੱਖਾਂ ਵਾਂਗੂ।
ਰੋਟੀ 'ਚ ਬਿੱਲੀ ਖਾ ਗਈ ਸੀ।
ਐਵੇਂ ਗੋਲ ਦਾ ਮੋਰਾ ਕੱਢਤਾ।
ਚਲੋ ਕਰੋ ਬੁਰਸ਼।
ਹੂੰ।
ਟਮ ਟਮ ਟਮ। ਭਿੱਜਿਆ ਫਿਰਦਾ ਉਹ ਤਰੇਲ 'ਚ ਹੈਂ।
ਅੱਛਾ ਮੁੜਿਆ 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 ਮੁੜਿਆ, ਦੇਖੀ ਸਹਿਜ ਉਰੇ ਆ।
ਐ ਕੋ ਸਿੱਟੀ ਜਾਂਦਾ ਯਾਰ, ਮੰਜੇ ਭਰ ਦੇਗਾ ਤੂੰ।
ਇਹ ਉੱਥੇ ਉਸੇ ਪਾਸੇ ਹੀ ਰੱਖ ਦੋ ਨਾ, ਪਰਾਂ ਤੋਂ ਚੱਕੀ ਜਾਣਗੇ ਉੱਥੋਂ।
ਉਦੋਂ ਪ੍ਰੈਸ਼ਰ ਲਿਆਵਾਂਗੇ, ਫਿਰ ਪੱਲੀ ਭਾਲਾਂਗੇ ਆਪਾਂ, ਪੱਲੀ ਨਾ ਖਰਾਬ ਕਰੇ।
ਹੋਰ
ਗਿੱਲੇ ਥਾਂ ਚਲਾਹੀ ਜਾਂਦਾ, ਨਾਲੇ ਗਾਰੇ ਵਰਗੀ ਹੈ ਪੱਲੀ ਇਹ।
ਛੇਕ ਵੀ ਤੇ ਘਰੇ ਹੋ ਗਿਆ ਕੰਮ ਕਾਰ ਤੜਕੇ ਸ਼ੁਰੂ, ਤੇ ਮਿਸਤਰੀ ਆਉਣ ਵਾਲੇ ਆ, ਇਹ ਟਾਈਲਾਂ ਲਾਉਣ ਵਾਲੇ।
ਗਿੱਲੇ ਥਾਂ 'ਚ ਲਾਹੀ ਜਾਂਦਾ।
ਤੇ ਇੱਧਰ ਭਾਣਜਿਆਂ ਦੇ ਨਜ਼ਾਰੇ, ਤੇ ਇੱਕ ਇੱਧਰ ਕੰਬਲ ਦੱਬੀ ਪਿਆਗਾ, ਇੱਕ ਉੱਧਰ ਆਪਦਾ ਟਮਟਮਾ ਚਲਾ ਰੱਖਿਆ ਹੈਗਾ। ਲੋਕ ਲਾ ਤਾਂ ਕੋਈ ਨਾ ਸੁਣੀ ਜਾਂਦਾ ਸੀਗਾ, ਫੋਨ ਤੇਰਾ ਚੱਲਦਾ। ਚੱਲ ਵੀ ਮੈਸੀ, ਉਹ ਮੈਸੀ ਆ ਜਾ ਖੇਡ ਕੇ। ਫੁੱਟਬਾਲ ਦਾ ਜ਼ਿਆਦਾ ਸ਼ੌਕੀਨ ਆ ਭਾਈ ਚੋਬਰ, ਤੇ ਵੈਸੇ ਨੌਲੇਜ ਵਾਲੀਆਂ ਗੱਲਾਂ ਬਹੁਤ ਕਰਦੇ ਹੁੰਦੇ ਆ। ਮੈਂ ਇਹਨੂੰ ਕਈ ਵਾਰੀ ਤੁਹਾਨੂੰ ਸੁਣੇ ਆਗੇ, ਤੇ ਕਦੇ ਚੋਰੀ ਚੋਰੀ ਇਹਨਾਂ ਦੀ ਗੱਲਾਂ ਰਿਕਾਰਡ ਕਰਕੇ ਸੁਣਾਵਾਂਗੇ ਹੌਲੀ ਹੌਲੀ। ਤੇ ਫਿਲਹਾਲ ਪਾਣੀ ਦਾ ਢੋਲ ਭਰ ਕੇ ਲਿਆਉਣੇ ਆਪਣਾ ਉਹ ਵਾਟਰ ਵਰਕਸ ਤੋਂ। ਵਾਹ ਓਏ ਗੱਗੂ, ਕਹਿੰਦੇ ਗੱਗੂ ਆ
ਉਤਲੇ ਪਾਸੇ ਜਿਹੜਾ ਖਾਲ ਚ ਪਾਣੀ ਡਿੱਗਦਾ ਕਰਾਂਗੇ, ਉਹ ਸੁੰਡ ਲਾ ਦੇਣਾ।
ਉਹ ਬੱਲੇ।
ਹੈ
ਹੂੰ ਇਧਰ ਤਾਂ ਉਹੀ ਲਾ ਦਿਆਂਗੇ ਪੈਪ ਜਾਂ ਸੁੰਡ ਜੀ, ਕਾਲਾ ਜਿਹਾ ਪੈਪ ਹਰਾ ਲਾ ਦਾਂਗੇ।
ਆਇਆ ਬਤਾਓ ਫਿਰ ਦੂ- ਦੂਜਾ
ਉਹ ਪਾਤ ਜੈ ਖਾਲੀ ਆ ਢੋਲ ਜਮੀ।
ਰੇਟ ਤਾਂ ਲੱਗੀ ਹੋਈ ਜਿਹੜਾ ਹੁਣ।
ਚਲ ਭਰ ਲਿਆਉਣੇ ਆ।
ਸਾਰੇ ਜੀ ਲੈ ਗਈ
ਇਹਦਾ ਉਹ ਬੈਲਟ ਚਾਰੇ ਖੁੰਝਾਂ ਤੇ ਲਾਉਣ ਵਾਲਾ ਇਹਦੇ ਉੱਤੇ। ਟਰੈਕਟਰ ਲੈ ਗਿਆ ਕੱਲਾ ਇਹ, ਮੈਂ ਇਹਨੂੰ ਕਿਹਾ ਰੇੜੀ ਤੇ ਬੈਲਟ ਲਵਾ ਲਈ, ਲੈ ਰੇੜੀ ਲੈ ਕੇ ਨਹੀਂ ਗਿਆ। ਹਾਂ ਕੁੜੇ, ਹੁਣੀ ਕਿੱਥੇ ਦੁੱਧ ਭਾਲਦੀਆਂ, ਲੜਕੀ ਤਾਂ ਪੀ ਖੜੀਆਂ। ਵਾਹਿਗੁਰੂ ਜੀ। ਹਾਂ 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 ਹਾਂ।
ਚੈੱਕ ਮਾਰ ਗਈ ਉਡਾਰੀ। ਓ ਵਾਹਿਗੁਰੂ, ਅੱਜ ਤਾਂ ਭਰੀ ਆ ਡੱਗੀ, ਚੱਲ ਇੰਨੇ ਨਾਲ ਭਰਨਾ ਸੌਖਾ ਹੋ ਜਾਂਦਾ। ਫੁੱਲ ਭਰੀਆਂ ਬਾਲਟੀਆਂ ਜੇ ਪਾਈਆਂ ਤਾਂ ਆਪਾਂ ਇਹਦੇ ਚ ਪੰਜ ਸੌ ਲੀਟਰ ਦਾ ਆਪਣਾ ਇਹ ਢੋਲ ਆ, ਤੇ ਫਿਰ ਇਹ ਪੈਣਗੀਆਂ ਤੀਹ। ਜੇ ਮਾੜੀ ਮੋਟੀ ਕੋਈ ਊਣੀ ਹੋ ਜਾਂਦੀ ਆ ਫਿਰ ਤੇਤੀ ਤੋਂ ਪੈਂਤੀ ਵੀ ਹੋ ਜਾਂਦੀਆਂ। ਤੇ ਹੁਣ ਨੌਜਵਾਨ ਤੀਹ ਬਾਲਟੀਆਂ ਗਪਾ ਗਪ ਉਲਟਾ ਦੂਗਾ ਇਹਦੇ ਚ ਭਰ। ਵਾਹਿਗੁਰੂ। ਚੌਵੀ ਬਾਲਟੀਆਂ ਪਈਆਂ ਤੇ ਪੰਜ ਛੇ ਬਾਲਟੀਆਂ ਦਾ ਪਾਣੀ ਢੋਲ ਦੇ ਵਿੱਚ ਪਿਆ ਸੀ ਪਹਿਲਾਂ ਥੋੜਾ ਜਿਹਾ। ਭਰ ਚੱਲੇ ਆਪਣਾ ਢੋਲ। ਤੇ ਊਂ ਤਾਂ ਪਾਣੀ ਭਰਨ ਤੋਂ ਵਾਟਰ ਬਾਕਸ ਤੇ ਮਨਾਹੀ ਆ ਭਾਈ, ਤੇ ਵੱਡਾ ਟੈਂਕਰ ਨਹੀਂ ਇਹ ਭਰਨ ਦਿੰਦੇ। ਜੇ ਛੋਟਾ ਮੋਟਾ ਢੋਲ ਭਰਨਾ ਤਾਂ ਕੋਈ ਗੱਲ ਨਹੀਂ, ਮਾੜਾ ਮੋਟਾ ਕਦੇ ਕਦੇ ਜ਼ਰੂਰੀ ਹੁੰਦਾ ਗਾ, ਬੰਦਾ ਲੈ ਜਾਂਦਾ। ਤੇ ਬਾਕੀ ਪਾਣੀ ਸਟੋਰ ਹੋ ਜਾਂਦਾ, ਦਿਨ ਚ ਟੂਟੀ ਵੀ ਆ ਜਾਂਦੀ ਆ। ਵਾਹਿਗੁਰੂ ਜੀ। ਚੈੱਕ। ਤੇ ਗੇਟ ਖੋਲ ਕੇ ਮੈਂ ਅੰਦਰ ਵੜਿਆ ਸੀ ਤੇ ਗੇਟ ਜਾਂਦਾ ਹੋਇਆ ਵੀ ਗੇਟ ਬੰਦ ਕਰਕੇ ਜਾਊਂ। ਜੇ ਆਪਾਂ ਇੰਨੀ ਕੀ ਆਪਦੀ ਜ਼ਿੰਮੇਵਾਰੀ ਸਮਝਦੇ ਰਹਿੰਦੇ ਆ ਤਾਂ ਫਿਰ ਆਪਾਂ ਨੂੰ ਵੀ ਅਗਲਾ ਵੀ ਬਾਹਲੀ ਟੋਕਾ ਟਕਾਈ ਨਹੀਂ ਕਰਦਾਗਾ। ਤੇ ਆਪਣਾ ਫਰਜ਼ ਆ, ਜੇ ਆਪਾਂ ਗੇਟ ਖੋਲਿਆ ਸੀ ਤਾਂ ਜੜ ਕੇ ਵੀ ਜਾਵਾਂਗੇ। ਵਾਹਿਗੁਰੂ। ਬੱਲੇ ਹੋ ਗੱਗੂ ਮੱਲ, ਹਾਂ ਕਿੱਧਰੋਂ ਕੱਢ ਕੇ ਲਈ ਨਾ ਓਏ? ਥੜਾ ਹੀ ਰਹਿੰਦਾ ਜਿਹੜਾ ਪੱਟਣ ਵਾਲਾ। ਠੀਕ ਹੈ। ਕਿਵੇਂ ਆ?
ਠੀਕ ਆ।
ਕਿੰਨੀ ਛੁੱਟੀਆਂ ਤੈਨੂੰ? ਨੌ। ਠੀਕ ਹੈ।
ਸ਼ਾਬਾਸ਼ ਸ਼ਾਬਾਸ਼, ਬਣ ਗਈ ਬਾਤ। ਹਾਂ, ਬਣ ਗਈ ਗੱਲ। ਆਖੀ ਬਣ ਗਈ ਗੱਲ ਕਹੀਂ।
ਬਣ ਗਈ ਗੱਲ।
ਹਾਂ, ਉਹ ਬੱਲੇ ਹੈ, ਆਹੀ ਆ ਸਾਫ। ਹਾਂ, ਚੈੱਕ।
ਇੱਕ ਆਹ ਚੀਜ਼ ਨਹੀਂ ਵਧੀਆ ਨਹੀਂ ਸਕਦੀ।
ਕਿਹੜੀ? ਆਹ ਸੁੰਡ ਤਾਂ ਇਹ ਸਿੱਧਾ ਤਾਂ ਕਿੱਥੋਂ ਲੈ ਆਉਣ ਕਰਕੇ ਹੁਣ ਇਹ ਬਸ ਆਪਣਾ ਡੰਗ ਲੈ ਜਾ ਕਰੂ, ਇੱਧਰ ਉੱਧਰ ਹੀ ਮੋੜ ਕੇ ਇਹਨੂੰ ਚਲਾ ਦਿਆ ਕਰਾਂਗੇ।
ਆ ਸੁੰਡਿਆ ਵਿੰਗਾ ਜਿਹਾ ਹੁੰਦਾ ਜਿਹੜਾ।
ਚੱਲ ਵੀ ਗਰਮ ਕਰਕੇ ਸੁੰਡ ਚੜਾਉਣੇ ਆ। ਤੇ ਫਿਰ ਮਿੱਤਰ ਦਾ ਫੋਨ ਆਇਆ ਸੀ, ਮੋਟਰ ਵੀ ਚਲਾਉਣੇ ਆ, ਕਹਿੰਦਾ ਆਨਲਾਈਨ ਕਰ ਜਾਂਗੇ। ਆਜੂ ਲੋਟ।
ਆ ਗਿਆ।
ਪੈਪ ਚੜਾਉਣੇ ਆ ਭਾਈ, ਉਹ ਕਰਦੇ। ਇਹ ਲੀਰ ਜੀ ਤਾਂ ਉਹਦੀਆਂ ਉਹ ਮੱਚ ਜੂਗੀ, ਤੂੰ ਹੀ ਪਾ ਲੈਂਦੇ ਮੜੀ ਜੀ।
ਹੂੰ ਹੂੰ
ਕਰਨੀ ਕੀ ਕਹਿੰਦਾ, ਤੂੰ ਹੀ ਪਾ ਲੈਂਦੇ,
ਤੂੰ ਹੀ ਪਾ ਲੈਂਦੇ।
ਨਾਲੇ ਸੇਕ ਲਾਂਗੇ।
ਹੂੰ।
ਆਇਆ ਸੇਕ ਲਾਉਣ ਲਵੇ ਹੋ ਜਾ।
ਅੱਗੀ ਵਾਲੀ ਹੈ।
ਲਫਾਫਾ ਜਿਹਾ ਮਚਾ ਦੀ ਹੋਏ ਮੋਟਰ ਵਾਲੇ ਪਾਸਾ। ਸਹੀ ਕਰ, ਉਹ ਛੈਣੀ ਜੀ ਨਾਲ ਜਾ ਕੇ ਕਰਦੇ ਹਾਂ। ਇੱਧਰ ਬਈ ਆ ਬਈ ਛੈਣੀ ਇਹਦੇ ਨਾਲ ਕਰਦੇ ਮਾੜਾ ਮਾੜਾ ਜਿਹਾ ਮੂੰਹ ਜਿਹਾ।
ਠੀਕ ਆ, ਸਹੀ ਨਹੀਂ।
ਚਲੋ, ਮੂੰਹ ਬੜਾ ਗਰਮ ਹੋ ਗਿਆ, ਗਰਮ ਆ। ਕਿਉਂ ਕਰਨੀ ਲੋਟ ਆ? ਲਈਏ ਫਿਰ ਕੰਟਰੋਲਰ ਜਾ ਕੇ।
ਲਿਆਓ।
ਉੱਚੀ ਰੱਖ ਬਾਲਟੀ ਮਾੜੀ। ਅੱਛਾ, ਹੋਰ ਉੱਚੀ ਚੱਕ ਹੌਲੀ। ਲੋਟਾ
ਉਹਦਾ
ਆਉਂਦਾ ਚੱਲ।
ਠੀਕ ਹੈ, ਥੋੜਾ ਥੋੜਾ
ਕੱਢਦਾ ਯਾਰ ਹਜੇ ਵੀ।
ਚੱਲ ਕੋਈ ਨਾ, ਐਮਸੀ ਲਾ ਦਿਆਂਗੇ।
ਉਹ ਵੱਡਾ ਤਾਂ ਇਹ ਚ ਲੱਗਦਾ ਇਸ ਪੈਦਾ ਸਾਦਾ ਲਾਉਣਾ ਸੀ ਯਾਰ।
ਤਾਗਾ ਲਾ ਕੇ ਲਾਉਣਾ ਸੀਗਾ।
ਉਹ ਤਾਂ ਕਸਣ ਵਾਲੇ ਵੱਟ ਕੱਢਤੇ।
ਬਹੁਤ ਆ ਯਾਰ ਕਿਰਾ ਪਾਣੀ ਦਾ
ਬਹੁਤ ਉਹ ਇਹਦੇ ਚ ਸਿੰਗਲ ਸਿੰਗਲ ਬੋਰ ਹੀ ਹੈ।
ਹੈ। ਪਿੱਛੇ ਖੜ ਜਾ ਮਾੜਾ, ਭਿੱਜ ਜਾਏਗਾ, ਪਾਣੀ ਆ ਗਿਆ। ਚੱਲੀ ਜਾਣ ਦੇ ਜੱਸੂ।
ਸਿੱਧੀ ਹੈ ਇਹ ਹੋਣਗੇ ਐਂ ਸੀ ਪੱਕਾ ਪਹਿਲਾਂ ਆਪਣਾ।
ਸਾਰੇ ਆਈ ਜਾਂਦੇ ਆ, ਬਾਪੂ ਵੀ ਆਈ ਜਾਂਦਾ।
ਸਿੱਧੀ ਆਈ।
ਹਾਂ, ਹੀਟਰ ਉੱਥੇ ਰੱਖਿਆ ਸੀ, ਹੀਟਰ ਇਹਨੂੰ ਘੁਮਾਉਂਦਾ ਹੁੰਦਾ।
ਕੋਈ ਨਾ, ਇੱਕ ਇੱਕ ਨੰਬਰ ਤੇ ਹੈ।
ਐਂ ਘੁੰਮਦੀ ਹੈ।
ਆ ਗਿਆ, ਆ ਗਿਆ, ਪਾਣੀ ਆ ਗਿਆ, ਪਾਣੀ ਆ ਗਿਆ।
ਐਂ ਘੁੰਮਦੀ, ਐਂ ਸਿੱਧੀ ਹੈ।
ਬੰਦ ਕਰਕੇ ਚਲਾ ਦੇ ਇੱਕ ਅੱਧੀ ਵਾਰੀ ਬਾਈ।
ਅੜ ਜਾ, ਚੱਕਰ ਹੀ ਨਹੀਂ ਫੜਿਆ ਇਹ ਤਾਂ।
ਅਜੇ ਤਾਂ ਬੋਲੀ ਨਹੀਂ ਹੋਈ।
ਅੱਛਾ, ਮੋਸ਼ਨ ਨਹੀਂ ਫੜਿਆ ਲੈ। ਇਹ ਇੰਨੇ ਚਿਰ ਚ ਫੜਦੇ ਮੋਸ਼ਨ ਯਾਰ।
ਆ ਬੱਦਲ ਜੋ ਹੋ ਗਏ ਤਿੱਤਰ ਵਰਗੇ ਜੀ ਕਹਿੰਦੇ ਕਰਾਂ ਦੇ।
ਬੱਦਲਾਂ ਵਾਲੇ ਕੋਈ ਨਹੀਂ, ਉਹਨੂੰ ਵਾਧੂ ਇੰਨੀ ਰੇਸ ਤਾਂ
ਨਹੀਂ ਨਹੀਂ, ਪਤਾ ਚਰਨੀ ਦੇ ਭਾਵੇਂ ਬੱਦਲਾਂ ਦੀ ਬਾਹਲਾ ਚੱਲਦੀ ਹੈ ਆ, ਪਤਾ ਨਹੀਂ ਕਿਵੇਂ ਆ ਸੀ।
ਬਸ ਸੂਤਾ ਲਵਾ ਨੇ, ਬਾਹਲੇ ਚਿਰ ਦਾ ਖੜਾ ਨਾ। ਵਾਧੂ ਪਾਣੀ ਹੈਗਾ ਪਾਈਪ ਚ।
ਪਾਣੀ ਤਾਂ ਹੈਗਾ।
ਹਾਂ, ਕਮਰਾ ਤਾਂ ਰਦਾ ਨੂੰ ਵਗ ਗਿਆ।
ਦੇਖਾਂ ਉਹ ਕਿਵੇਂ ਬਣਦੀ।
ਥੱਲੇ ਬਹਿ ਕੇ ਬਣਾ ਲਾ, ਥੱਲੇ ਬਹਿ ਕੇ। ਕਰਨੀ ਕੈਮਰਾਮੈਨ ਕਰਨੀ ਨੂੰ ਫੜਾ ਦੇ, ਥੱਕ ਜਾਏਗਾ।
ਨਾ, ਵਧੀਆ ਬਣੂਗਾ।
ਵਧੀਆ ਬਣਾਉਂਦਾ
ਹੂੰ।
ਮੋਸ਼ਨ ਜਾ ਕੇ ਮੈਂ ਹੌਲੀ ਹੌਲੀ ਫੜਦੀ ਆ ਬਾਈ, ਨਹੀਂ ਹੁੰਦੀ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਜੈ
Gur Brar Vlogs solar motor ਦੇ ਨਾਲ
ਚੱਕ ਓਏ, ਨਵੀਂ ਵਧਾਈਆਂ ਹੋ ਗਈਆਂ।
ਦਰਸ਼ਕ ਵੀਰ ਬਹੁਤ ਪਹੁੰਚੇ ਹੋਏ ਆ। ਇੱਧਰ ਇੱਕ ਆ ਆ ਗਿਆ, ਚੈੱਕ ਕਰੋ ਪ੍ਰੈਸ਼ਰ।
ਹਮ ਹਮਾ ਕੇ ਉਹ ਖੋਰ ਤੇ ਬੰਨੇ ਬੰਨੇ ਹੈ ਆਪਣੇ ਪੈਂਦਾ ਨੱਕਾ ਦਾ ਫੋਟੋਆਂ ਕਰ ਲਈਏ। ਧੰਨਵਾਦ ਭਾਈ ਰਣਜੀਤ, ਪਹੁੰਚ ਗਿਆ ਸੀ ਟਾਈਮ ਨਾਲ ਹੀ। ਗਿਆਰਾਂ ਵਾਲੀ ਚਾਹ ਪੀ ਕੇ ਨੌਜਵਾਨਾਂ ਨੇ ਕੰਟਰੋਲਰ ਕੱਸਤਾ ਤੇ ਚਲਾਤਾ। ਚੱਕ ਚਾਚਾ, ਵਧਾਈਆਂ।
ਉਹ ਮੁੱਕਣ ਦਾ ਪਹਿਲਾਂ ਹੀ ਫਿਰ ਮੇਰਾ ਪਾਣੀ।
ਪਾਣੀ ਬਾਹਰ ਫਿਰ ਗਿਆ।
ਨਜ਼ਰ ਨਾ ਲਾ ਦੀ। ਉਹ ਦਰਸ਼ਨ ਕਬੀਰ, ਦਰਸ਼ਕ ਕਬੀਰ ਤਾਂ ਇਹ ਹੁਮ ਹਮਾ ਕੇ ਪਹੁੰਚੀ ਜਾਂਦੇ ਆ। ਹੈਂ।
ਹਾਂ।
ਪ੍ਰੈਸ਼ਰ ਘਟਾ ਜਾਏਗਾ ਤਾਂ ਕੋਈ ਥੋੜਾ ਜਿਹਾ ਕੀ ਇਹਦਾ ਬੱਦਲਾਂ ਦਾ ਫਰਕ ਆ। ਠੀਕ ਹੈ, ਬੱਦਲ ਮਾੜੇ ਪਾਸੇ ਹੋਇਓ ਭਾਈ, ਅਸੀਂ ਪ੍ਰੈਸ਼ਰ ਚੈੱਕ ਕਰਨਾਗਾ। ਚਲੋ ਆ ਚਾਚਾ, ਫੋਟੋ ਕਰ ਲਈਏ,
ਮੈਂ ਨਾਲ ਅੱਛੀ ਕਰਦੇ ਹਾਂ।
ਕੋਲੇ ਕਰਾਂਗੇ ਸ਼ਾਦਰੀਆਂ ਦੀ। ਹੈ
ਉਹ ਇਧਰ ਹੀ ਕਰਦੇ ਡੇਗੇ ਡੁਗੇ ਪਾਣੀ ਤੇ
ਆ ਗਏ ਨਾ, ਆ ਗਿਆ। ਚੱਲ
ਆ ਤੋੜ ਦੇਗਾ ਕਰਨੀ ਹੋਵੇ।
ਕਿਵੇਂ, ਚੱਲ ਮਿੱਤਰਾ, ਇਹਦੇ ਸਿਰ ਤੇ ਵੀ ਹੱਥ ਰੱਖਣਾ।
ਦੋ ਡੱਬਾ
ਵਧੀਆ ਆ ਗਈ ਫੋਟੋ, ਵਧੀਆ ਲਾ ਲਈ ਵੀਰੇ ਬਣ ਕੇ, ਆਧਾਰ ਕਾਰਡ ਵਰਗੀ ਨਾ ਹੋਊਗੀ।
ਨਹੀਂ, ਆਧਾਰ ਕਾਰਡ ਦੀ ਫੋਟੋ ਦੇ ਤਾਂ ਸਮਾਈਲ ਦੇਈ ਨਾ ਪੂਰੀ ਆ ਦੇਖ।
ਖੁਸ਼ ਹੋ ਗਿਆ ਜੀ ਹੈ ਪੂਰਾ ਜ਼ਿਮੀਦਾਰ।
ਆਇਓ ਪਰਲੇ।
ਲੱਗ ਗਈ ਬਸ ਗੱਟੋ ਅੱਡੋ ਅੱਡ ਕਰਦੇ ਕਿੱਧਰ ਜੂਨ ਕੋਲੇ ਡੱਬਾ ਦਾ ਚੇਪ ਗਿਆ ਨਾ।
ਗੈਂਡਾ ਕਹਿੰਦਾ ਸੀ ਉਹਨਾਂ ਨੂੰ ਸਰਾ ਬਣਿਆ ਤਾਂ ਅਸੀਂ ਡੱਬਾ ਲਾ ਦੇਣੇ।
ਹੂੰ
ਵਧੀਆ ਵਧੀਆ, ਕਰੰਟ ਤਾਂ ਨਹੀਂ ਆਉਂਦਾ ਇਹ ਚ?
ਸਫਾਈ ਹੈਗੀ।
ਨਹੀਂ ਜੀ ਨਹੀਂ, ਕਰੰਟ ਲੈ ਕੇ
ਬਸ
ਹਾਂ ਨਹੀਂ ਨਹੀਂ,
ਬਹੁਤ ਹੁੰਦੀ ਹੈ ਪਾਣੀ ਹੈ ਕਿ ਘੱਟ ਆ?
ਹੂੰ। ਬਹੁਤ ਆ।
ਤੁਹਾਡੇ ਲੱਗੀ ਆ?
ਕੀ ਹੈ ਇੱਕ ਬਾਈ ਤੇ ਖੈਰ ਸੁੱਖ ਰਾਜੀ ਬਾਜੀ। ਤੇ ਤਿੰਨ ਦੀ ਮੋਟਰ ਭਾਈ, ਇਹ ਆ ਸਿਸਟਮ ਆ ਮੋਟਰ ਦਾ। ਪੱਖਾ ਲੋੜਾ ਚ ਵਧਾਈਆਂ
ਤੈਨੂੰ ਵਧਾਏ ਮਹਾਰਾਜ।
ਵਧਾਵੇ ਭਾਈ ਸਾਰਿਆਂ ਨੂੰ।
ਲਾ ਦੀ ਫਿਰ।
ਹਾਂਜੀ ਲਾਤੀ, ਕਿੱਦਾਂ ਦੇ ਡਿੱਕੀ ਜਾਂਦੇ ਸੀ ਇਹਨਾਂ ਨੂੰ ਮੱਥੇ ਤੇ ਹੱਥ ਧਰ ਕੇ। ਤੇ ਆ ਸਾਨੂੰ ਸੈਟਿੰਗਾਂ ਸੂਟਿੰਗਾਂ ਦੱਸਦੀ ਹੈ ਤੇ ਬਸ ਘਰੇ ਬੈਠੇ ਚਲਾ ਦਿਆ ਕਰਾਂਗੇ ਫੋਨ ਤੇ ਅਸੀਂ, ਠੀਕ ਹੈ? ਪਾਉਂਦੇ ਨਹੀਂ ਅਸੀਂ ਨੱਕੇ ਸਾਰਿਆਂ 'ਚ ਕਰਕੇ ਘਰੋਂ ਬੰਦ ਕਰ ਦਿਆ ਕਰਾਂਗੇ, ਠੀਕ ਹੈ ਚਾਚਾ?
ਹੂੰ।
ਮਸਾਂ ਕਿਉਂ ਨਹੀਂ ਘਰਾ ਭਰਿਆ ਚ ਨੇ ਹੂੰ।
ਸਾਡੇ ਨਹੀਂ ਫਿਰ ਬੰਦ ਹੁੰਦੀ।
ਕਿਉਂ ਹੁੰਦੀ ਹੋਊਗੀ,
ਹੁੰਦੀ।
ਪਾਣੀ ਛੁੱਟ ਚੁੱਕੀ ਜਾਂਦੀ ਇਹਨੂੰ।
ਇੱਕੋ ਹੀ ਗੱਲ ਹੋਊ ਸਾਰਿਆਂ ਦੀ।
ਥੱਲੇ ਪਾਣੀ ਘੱਟ ਹੈ ਨਾ ਯਾਰ,
ਉਹ ਦੇਖੋ ਦੂਜੇ ਚਾਚੇ ਦੀ ਬਾਹਲੀ ਚੜਾਈ ਅੱਜ। ਪਾਣੀ ਘੱਟ ਆ, ਵਧਾ ਦੇ ਫਿਰ ਚੱਕਰ ਇਹਦੇ।
ਨਹੀਂ ਨਹੀਂ, ਚੱਕਰ ਦਾ ਉਹ ਥੱਲੇ ਘੱਟ ਹੈ ਪਾਣੀ, ਇਹ ਤਾਂ ਫੁੱਲ ਹੋ ਰਿਹਾ।
ਅੱਛਾ ਬਹੁਤ ਆ। ਵਧਾਈਆਂ ਚਾਚਾ, ਵਧਾ ਦਿਆਂਗੇ ਪਾਣੀ ਹਜੇ, ਵਧਾ ਦਿਆਂਗੇ, ਧੁੱਪ ਘੱਟ ਆ।
ਕੱਟਤੀ ਸੁੱਚ। ਚੈੱਕ ਭਾਈ, ਹੋ ਗਈ ਬੰਦ ਕਹਿੰਦੇ। ਤੇ ਇਸ ਵਕਤ ਇਹ ਪੱਚੀ ਸੌ ਚੱਕਰਾਂ ਤੇ ਚੱਲੀ ਜਾਂਦੀ ਸੀ ਕਿ ਬਾਈ ਕਹਿੰਦਾ ਵੱਧ ਤੋਂ ਵੱਧ ਫੁੱਲ ਧੁੱਪ ਹੋਵੇ ਸਤਾਈ ਅਠਾਈ ਤੇ ਵੀ ਪਹੁੰਚ ਜਾਂਦੀ ਹੈ ਇਹ, ਤੇ ਉਦੋਂ ਪਾਣੀ ਹੋਰ ਵੀ ਵਧਾ ਜੂਗੀ। ਤੇ ਖੈਰ ਇਹਦੀ ਸ਼ਕਤੀ ਦੀ ਐਪਲੀਕੇਸ਼ਨ ਡਾਊਨਲੋਡ ਕਰੀ ਆ, ਉਹ ਬਾਈ ਨੂੰ ਪੁੱਛਦੇ ਆ ਮਾੜੀ ਸੈਟਿੰਗ ਬੈਟਿੰਗ ਕਈ ਵਾਰੀ ਘਰੋਂ ਬੰਦ ਕਰਨੀ ਪੈਂਦੀ ਆ, ਚਲਾਉਣੀ ਪੈ ਜਾਂਦੀ ਆ, ਤੇ ਉਹੀ ਸਿਸਟਮ। ਤੇ ਇੱਥੇ ਹੁਣ ਓਕੇ ਆ ਮਾਹੌਲ, ਕੋਸਲੇ ਵਾਲੇ ਖੇਤ ਚੱਲਦੇ ਆ, ਉੱਥੇ ਉਹਨੂੰ ਚਲਾਉਂਦੇ ਆ, ਆਨਲਾਈਨ ਕਰਦੇ ਆ ਤੇ ਉਹ ਮਾਹੌਲ ਵੀ ਵਿਖਾਉਂਦੇ ਆ।
ਹੂੰ, ਚੱਲੀ ਜਾਂਦੀ ਹੈ।
ਚੈੱਕ ਆਹ ਸਿਸਟਮ ਆ ਜਾਂਦਾ ਬਈ ਜਦੋਂ ਇਹਦੀ ਐਪਲੀਕੇਸ਼ਨ ਇੰਸਟਾਲ ਕਰ ਲੈਂਦੇ ਆ, ਸਟਾਰਟ ਸਟਾਪ। ਤੇ ਹੁਣ ਬਾਈ ਨੇ ਸਟਾਰਟ ਵਾਲੀ ਸੁੱਚ ਇਹ ਦੱਬਤੀ ਤੇ ਉਧਰੋਂ ਬਾਈ ਉਹ ਹੋ ਗਈ ਸਟਾਰਟ ਤੇ ਮੋਸ਼ਨ ਫੜੀ ਜਾਂਦੀ ਹੁਣ ਹੌਲੀ ਹੌਲੀ।
ਕਹਿੰਦਾ ਬਾਟ ਆਈ ਜਾਂਦੀ ਹੈ।
ਹਾਂ, ਚੈੱਕ, ਸੰਗਤ ਤਾਂ ਪਹੁੰਚੀ ਬੈਠੀ ਆਪਣੇ ਤੋਂ ਪਹਿਲਾਂ ਹੀ। ਆ ਵੀ ਲਿਜਾਈ ਅੱਜ ਜਾ ਕੇ ਪੀਟਰ ਨੂੰ ਦਮ ਦਵਾ ਦਈਏ। ਦਮ ਕਸਤਾ
ਕੀ ਜਾਂਦੇ ਆ। ਕੱਸਦੇ ਨਾ ਯਾਰ, ਘੰਟਾ ਹੋ ਗਿਆ।
ਤੁਸੀਂ ਇੱਥੇ ਲਾ ਕੇ ਜਾਓ ਆ ਜੁੱਟੀਆਂ ਚ ਦੋ ਮਹੀਨੇ ਤੁਹਾਨੂੰ ਐ ਪੂਰੇ ਕਿਸਾਨ ਬਣਾ ਕੇ ਤੋਰਾਂਗੇ।
ਟ੍ਰੈਂਡ ਟ੍ਰੈਂਡ ਕਰਦਾ ਪੂਰੇ ਬਲਾਸ ਦਾ। ਮੈਂ ਉੱਥੋਂ ਮੈਂ ਇਹਨੂੰ ਕਿਹਾ ਸੀ ਬਾਈ ਲੱਦੀ
ਉਹ ਲਿਆ ਉਹਨੇ ਮੇਰੇ ਕੋਲੇ ਪਿਆ ਸੀ, ਲੈ।
ਤੇ ਆਇਆ ਨਹੀਂ ਹੋਈ ਇਹਨਾਂ ਨੂੰ ਯਾਰ।
ਮੈਂ ਇਹਨੂੰ ਕਿਹਾ ਸੀ ਨਵਾਂ ਪਲਾਸ ਲੈ ਚਲੋ, ਚੱਲ ਹੁਣ ਤਾਂ ਲੈ ਗਿਆ ਡੰਗ।
ਹੁਣ ਉਹ ਕੱਟ ਕੇ ਭੈਣ ਦਾ ਵਧੀਆ ਫਿੰਗਰਾਂ 'ਚ ਪੈ ਜਾਂਦੀਆਂ।
ਕਾਲੇ ਕੋਲੇ ਵੀ ਹੈਗੇ ਬੁਲਾ ਕੇ ਨਵਾਂ ਸੀ।
ਅੱਧੀ ਅੱਧੀਆਂ ਕਰਕੇ ਕੱਟਦੇ ਹੋਏ ਹੈ।
ਆਏ ਕਰਨੀ ਪਾਣੀ ਪਈਏ। ਓ ਲੀਕ ਆ ਕੇ ਮਾੜਾ ਮੋਟਾ ਕੇ ਬਾਬਾ ਮਾੜਾ ਮੋਟਾ ਇਹਦਾ ਹਟ ਜੂਗਾ। ਚਲ ਆ ਜਾ ਕਰਨੀ, ਦੇਖਦੇ ਆ ਕੱਸ ਕੇ ਤਾਰਾਂ ਮਾਰ ਕੇ ਹੈਲਪ।
ਟੇਪ ਨਹੀਂ ਲੈ ਕੇ ਆਏ ਆਪਣਾ।
ਨਹੀਂ ਤਾਂ ਚੱਲ ਖੋਲਣੀ ਆ ਕਿਰਾਂ, ਫੇਰ ਲਾਵਾਂਗੇ ਟੇਪ ਤਾਂ ਮਿੱਤਰਾ।
ਇੱਥੇ ਇਹ ਵੀ ਝਾਕਦੇ ਹੋਣਗੇ ਵੀ ਗੱਜਣ ਦਾ ਹੈਂਡਲ ਨਹੀਂ ਵੱਜਦਾ ਸੀ ਪੀਟਰ ਤੋਂ, ਖੜਾ ਜੁੱਟ ਗਿਆ।
ਹੈ ਚੈੱਕ, ਆ ਗਿਆ ਸ਼ੇਰ ਜਾ।
ਬਿੱਲਾ ਆਇਆ, ਉਹ ਦੇਖਣਾ ਸੀ ਨਾ,
ਹੂੰ, ਆਹ ਲਾ ਦੇ ਉੱਤੇ, ਉਹ ਗੈਂਡਾ ਜਾ ਗਿਆ ਸੀ ਉਹਨੇ।
ਕਹਿਣਾ ਆ ਗਿਆ ਸੀ।
ਚੈੱਕ ਮਾਰ ਕੇ ਨਾ ਸੈਲਫ ਮਿੱਤਰਾ,
ਆ ਬਟਨ ਬੁਟਨ ਜੇ ਭਰ
ਇੱਕ ਮਿੰਟ।
ਪੀਏ ਪਾਣੀ ਘੁੱਟ ਘੁੱਟ।
ਲਿਓ ਮੋਬਾਈਲ ਮੋਬਾਈਲ 'ਚ ਭਰ ਲਿਓ ਓਏ, ਮੋਬਾਈਲ 'ਚ ਭਰ ਲਿਓ ਬਟਨ ਜੇ ਦੱਬਣੇ ਤੇ ਮੈਨੂੰ ਸਿਖਾ ਦਿਓ ਫਿਰ।
ਹੈ ਇਹ ਸੈਟਿੰਗ ਹੈ ਉਹ ਇਹਦਾ ਸੌਖਾ ਹੀ ਆ ਬਾਪਾ, ਲਾਲ ਤੇ ਹਰਾ ਵਟਣਾਗੇ
ਆ ਥੱਲੇ ਵਾਲਾ ਵੀ ਦੱਬਦਾ ਹੁੰਦਾ ਬਾਈ।
ਹੈ। ਨਾ ਨਾ ਸਾਰਾ ਸਿਖਾ ਦੇਂਗੇ ਤੁਹਾਨੂੰ ਕੋਈ ਨਾ। ਪਾਪੇ ਨੂੰ ਫਿਕਰ ਹੋ ਗਿਆ ਭਾਈ, ਪਿਛਲੇ ਸਾਲ ਸੀਜ਼ਨ 'ਚ ਪਾਪੇ ਨੇ ਬਹੁਤ ਗੇੜੇ ਲਾਏ ਇੱਥੇ, ਸਾਰਾ ਝੋਨਾ ਪਾਪੇ ਨੇ ਪਾਲਿਆ ਸੀ। ਪੀਟਰ ਛੱਡ ਕੇ ਵਗ ਜਾਂਦੇ ਸੀਗੇ ਤੇ ਨੱਕਾ ਨੁੱਕਾ ਜਿਹੜਾ ਇੱਕ ਅੱਧਾ ਬਦਲਣਾ ਹੁੰਦਾ ਸੀ, ਪਾਪਾ ਬਿੰਦੇ ਬਿੰਦੇ ਗੇੜੇ ਲਾਉਂਦੇ ਰਹਿੰਦੇ ਸੀ, ਘੰਟੇ ਘੰਟੇ ਡੂਢ ਡੂਢ ਘੰਟੇ ਬਾਅਦ। ਇਹ ਤਾਂ ਬਸ ਫਿਰ ਨਿਗਰਾਨੀ ਵਾਲਾ ਕੰਮ ਹੁੰਦਾ ਕਿ ਦੌਰਾ ਦੂਰਾ ਬੰਦ ਹੋ ਜੇ ਫਿਰ।
ਹੂੰ ਚਿੰਤਾਜਨਕ ਵਿਸ਼ਾ ਹੋ ਜਾਂਦਾ ਗਾ।
ਓਏ ਆ ਲਿਆਈ ਇਧਰੋਂ ਕੋਈ ਲਿਫਾਫਾ ਭਾਲ ਕੇ ਚੱਜ ਦਾ ਇੱਥੇ ਬੰਨਣਾ।
ਕੀ ਲਿਫਾਫੇ ਵਾਧੂ ਇੱਥੇ ਹੀ ਰੱਖ ਗਏ ਸਾਰੇ ਇਕੱਠੇ ਕਰਕੇ। ਸੈੱਟ ਆ ਬਈ, ਮਾਰਦੇ ਸੈਲਫ ਹੋ ਗਏ।
ਇੱਕ ਮਿੰਟ, ਪੈਰਾਮੀਟਰ ਸੈੱਟ ਕਰਦਾ ਜੀ।
ਅੱਛਾ
ਅਰੇ
ਹਾਂ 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 ਖੜੀ ਸੀ ਨਾ ਬਾਲੇ ਚਿਰ ਦੀ ਕਰਾਂ ਸੂਤੇ ਲਮਾਉਣੀ ਸੀ ਚੱਲ। ਹੈ ਸੂਤ ਤਾਂ ਹੋਰ ਲਾ ਦੇਂਗੇ ਇੱਕ ਅੱਧਾ, ਕੁਛ ਬੱਦਲ ਕਰ ਦਿੰਦੇ ਆ ਕੰਮ।
ਲਵਾਊਗੀ। ਨਹੀਂ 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 ਲਾਉਂਦੀ, ਨਹੀਂ ਲਾਉਂਦੀ, ਉਹ ਨਹੀਂ ਲਾਉਂਦੀ।
ਹੈ ਚੱਲ ਬੂ ਹੁਣ ਤਾਂ ਚੈੱਕ।
ਚੱਲੋ ਹਾਂ, ਤੁਹਾਨੂੰ ਐ ਨਹੀਂ ਪਤਾ, ਤੁਹਾਨੂੰ ਤਾਂ ਜਿਹੜੀ ਖੁਸ਼ੀ ਹੋਈ ਹੋਈ ਹੈ, ਮੈਨੂੰ ਬਾਹਲੀ ਖੁਸ਼ੀ ਹੋਈ ਹੈ ਯਾਰ।
ਹੈਂ ਤੇਰਾ ਕੰਮ ਸਿਰੇ ਚੜੇ ਤੇ ਅਗਲੇ ਕੰਮ ਤੇ ਜਾਂਦਾ ਲੱਗੇ ਬਸ, ਤੈਨੂੰ ਉਸ ਤੋਂ ਬਾਅਦ ਖੁਸ਼ੀ ਹੋਣੀ ਸੀ ਬਾਈ, ਹਨਾ?
ਉਹੀ ਤਾਂ ਗੱਲ ਹੈ। ਸਹੀ ਹੈ।
ਚੱਲ ਚੱਕੋ ਬਾਪੇ, ਵਧਾਈਆਂ ਦੋ ਨਵੀਆਂ ਮੋਟਰਾਂ ਦੀਆਂ,
ਆ ਜਾ ਬਾਈ ਜੀ, ਤੁਸੀਂ ਸਾਈਡ ਤੇ ਮੜਾ ਜਾ।
ਮਹਾਰਾਜ ਲਿਆਓ।
ਅਸੀਂ ਪ੍ਰੋਗਰਾਮ ਕਰੀਏ।
ਵਧਾਵੇ ਸਾਰਿਆਂ ਨੂੰ।
ਇੱਧਰ ਸਿੰਘ ਨਹੀਂ, ਉਹ ਬਾਈ ਸਿੰਘ ਆ ਬਾਈ।
ਮੈਂ ਉਹਨੂੰ ਖੜਾ ਲਓ ਮਨਪ੍ਰੀਤ ਨੂੰ, ਉਹਦੀਆਂ ਕਰ ਦੋ ਦੋ ਫੋਟੋਆਂ।
ਕਰ ਲਾ ਕਰ ਲਾ।
ਮੈਂ ਤਾਂ ਰੋਜ਼ ਹੀ ਕਰੀ ਜਾਂਦਾ ਰਹਿਣਾ ਆਪਦੀਆਂ।
ਆ ਗੰਦ ਪਿਆ ਪੁੱਤ, ਆ ਗੰਦ
ਚਲ ਚੈੱਕ, ਸੋਹਣੀ ਜਿਹੀ ਫੋਟੋ ਲਾਤੀ ਚੋਬਰਾ ਤੇਰੀ। ਪੀਲਾ ਕਰਨੀ ਪਾਣੀ ਓਏ, ਬਹੁਤ ਚਿਰ ਦੇ ਤੁਰੇ ਫਿਰਦੇ ਆ ਕਿਤੇ ਇਹ ਲੱਗੀ ਆ। ਆਧਾਰ ਕਾਰਡ ਦੇ ਦੋ ਪਾਪਾ, ਫੋਟੋ ਕਰੂ ਆਧਾਰ ਕਾਰਡ ਦੀ। ਆਇਆ ਤੈਨੂੰ ਪਾਣੀ ਪਿਆਵਾਂ ਠੰਡਾ ਮਿੱਠਾ। ਫੋਟੋ ਕਰੂਗਾ ਉਹ, ਫੋਟੋ ਕਰ ਲੈਣ ਤੁਹਾਨੂੰ ਬਾਅਦ ਚ ਰੱਖ ਲਓ, ਇੱਥੇ ਆਊਗਾ।
ਲੈ ਜਾ। ਧੁੱਪ ਹੀ ਨਿਕਲਦੀ ਜੱਜ, ਪਾਣੀ ਦਾ ਪਤਾ ਲੱਗ ਜਾਂਦਾ ਹੈ।
ਹੂੰ ਧੁੱਪ ਘੱਟ ਆ ਥੋੜੀ ਜਿਹੀ, ਪਾਣੀ ਤਾਂ ਹੋਰ ਕੱਢੂਗੀ।
ਹੈ
ਧੁੱਪ ਬਦਲਵਾਈ ਆ ਨਾ ਕੰਮ ਹੋ ਜਾ ਪਰੇ ਬਈ ਬਣ ਕੇ ਮਾੜਾ ਆ ਬਦਲਾ।
ਇੱਥੇ ਤਾਂ ਕੱਢੂ ਨਹੀਂ ਮੈਨੂੰ ਲੱਗਦੀ। ਮਿੱਠਾ ਮਿੱਠਾ ਓਏ।
ਤੁਹਾਡੇ ਨਾਲੋਂ ਵਧੀਆ ਪਾਣੀ, ਤੁਹਾਡੇ ਪਿੰਡ ਨਾਲੋਂ ਉਹੇ ਜੀ ਆ।
ਵਧੀਆ।
ਵਧੀਆ ਪਾਣੀ ਉਦੋਂ ਠੰਡਾ ਨਾ, ਠੰਡਾ ਕਿੰਨਾ ਗਾ?
ਗੁਰਦੁਆਰੇ ਮੋਟਰ ਨਾਲ ਗੁਰਦੁਆਰੇ ਬਣੀ ਤਾਂ ਬੜਾ ਵਧੀਆ।
ਪੀ ਲੈ ਯਸੂ ਪਾਣੀ।
ਪਰੇ ਕਰੀ ਕਰਨੇ ਹੱਥ, ਹੱਥ ਪਰੇ ਕਰੀ।
ਠੀਕ ਹੈ,
ਪਾਣੀ ਦੇਖਦੇ ਆ, ਧੁੱਪ ਨਿਕਲੂ ਕਿੰਨੀ।
ਧੁੱਪ ਵਧੀ ਤੋਂ ਵਧੂ ਪਾਣੀ ਦਾ। ਬਸ ਲੋਟਾ ਮਾਹੌਲ ਕਰਦੇ ਆ ਬੰਦ ਉਹਨਾਂ ਨੂੰ। ਠੀਕ ਆ ਬਾਈ, ਧੰਨਵਾਦ ਗੋਡੇ ਗੋਡੇ ਤੇਰਾ ਰਣਜੀਤ, ਸ਼ੁਕਰੀਆ ਭਾਈ। Check turning off.
ਸ਼ਾਂਤ ਸੁਭਾਅ ਦੀਆਂ ਮੋਟਰਾਂ ਭਾਈ, ਹੌਲੀ ਹੌਲੀ ਮੋਸ਼ਨ ਫੜਦੀਆਂ ਤੇ ਹੌਲੀ ਹੌਲੀ ਖੜਦੀਆਂ।